ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਰਵਨੀਤ ਬਿੱਟੂ ਨੇ ਕਬੂਲ ਕੀਤੀ ਮੁੱਖ ਮੰਤਰੀ ਮਾਨ ਦੀ ਚੁਣੌਤੀ, ਕਿਹਾ ਸਵਾਲਾਂ ਦਾ ਦਿਓ ਜਵਾਬ, ਤੁਸੀਂ ਤੈਅ ਕਰੋ ਜਗ੍ਹਾ ਤੇ ਚੈਨਲ। ਬੀਕੇਯੂ ਤੋਤੇਵਾਲ ਦੇ ਸੂਬਾ ਪ੍ਰਧਾਨ ਸੁਖ ਗਿੱਲ ਨੂੰ ਕੀਤਾ ਗ੍ਰਿਫਤਾਰ, ਅਠਾਰਾਂ ਲੱਖ ਰੁਪਏ ਦੀ ਠੱਗੀ ਮਾਰਨ ਦੇ ਦੋਸ਼, ਮਾਮਲਾ ਦਰਜ ਹੋਣ ਤੋਂ ਬਾਅਦ ਹੋ ਗਿਆ ਸੀ ਫਰਾਰ। ਸਿੱਧੂਪੁਰ ਜਥੇਬੰਦੀ ਦਾ ਟੋਲ ਪਲਾਜ਼ਾ ਬੰਦ ਕਰਵਾਉਣ ਨੂੰ ਲੈ ਕੇ ਵਿਵਾਦ ਜਾਰੀ, ਪੁਲਿਸ ਨੇ ਚੁੱਕੇ ਕਿਸਾਨ, ਜਗਜੀਤ ਡੱਲੇਵਾਲ ਨੇ ਘੇਰੀ ਸਰਕਾਰ। ਨੇਪਾਲ ਤੋਂ ਖੋਏ ਗਏ ਟੀ ਟਵੰਟੀ ਵਿਸ਼ਵ ਕੱਪ ਮੈਚ, ਹਿੰਸਕ ਵਿਰੋਧ ਪ੍ਰਦਰਸ਼ਨਾਂ ਕਾਰਨ ਸਥਾਨ ਬਦਲਣ ਦਾ ਐਲਾਨ, ਨੇਪਾਲ ਵਿੱਚ ਨਹੀਂ ਹੋਣਗੇ ਪਾਕਿਸਤਾਨ ਦੇ ਮੈਚ। ਤੇ ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਰਾਜਨੀਤਿਕ ਮਾਹੌਲ ਦੇ ਵਿੱਚ ਗਰਮੀ ਵੱਧ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੇ ਗਏ ਡਿਬੇਟ ਦੇ ਚੈਲੰਜ ਨੂੰ ਰਵਨੀਤ ਬਿੱਟੂ ਨੇ ਕਬੂਲ ਕਰ ਲਿਆ। ਬਿੱਟੂ ਨੇ ਕਿਹਾ ਹੈ ਕਿ ਉਹ ਕਿਸੇ ਵੀ ਵੇਲੇ ਬਹਿਸ ਲਈ ਤਿਆਰ ਨੇ, ਜਦੋਂ ਮਰਜ਼ੀ ਬਹਿਸ ਲਈ ਆ ਜਾਓ, ਤੁਹਾਡੀ ਮਰਜ਼ੀ ਦੀ ਥਾਂ ਤੇ ਬਹਿਸ ਕਰਾਂਗੇ। ਉਹਨਾਂ ਦੇ ਇਸ ਬਿਆਨ ਨਾਲ ਰਾਜਨੀਤਿਕ ਮੁੱਠਭੇੜ ਹੋਰ ਤੇਜ਼ ਹੋ ਗਈ ਹੈ।
ਦੇਖੋ, ਮੈਂ ਤਾਂ ਪਹਿਲਾਂ ਸੁਣੀ ਨਹੀਂ, ਤਾਂ ਹੁਣ ਮੈਂ ਸੁਣ ਰਿਹਾ ਸੀ ਖਬਰਾਂ ਸਾਡੇ ਸੀਐਮ ਭਗਵੰਤ ਮਾਨ ਸਾਹਿਬ। ਨਾ ਤਾਂ ਮੈਂ ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ, ਮੈਂ ਕੋਈ ਗਾਲਾਂ ਕੱਢੀਆਂ, ਗਾਲਾਂ ਕੱਢੂੰਗਾ ਤੇ ਜੇ ਕੋਈ ਗੱਲ ਕਰਾਂਗੇ, ਮੇਰੀ ਆਦਤ ਆ ਮੂਹਰੇ ਆ ਕੇ ਕਰੂੰਗਾ, ਮੈਂ ਪਿੱਛੇ ਨਹੀਂ ਕਰਦਾ। ਤੇ ਭਗਵੰਤ ਮਾਨ ਸਿਆਂ, ਜਿਹੜਾ ਤੁਸੀਂ ਆਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, ਡਿਬੇਟ ਕਰ ਲਿਓ, ਚੈਨਲ ਤੇ ਸੱਦ ਲਿਓ ਜਿੱਦਣ ਮਰਜੀ, ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ। ਜਦ ਮਰਜੀ, ਜਿੱਦਣ ਮਰਜੀ ਕੁਰਸੀ ਡਾਹ ਲਿਓ, ਜਿਹੜੇ ਮਰਜੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜੀ ਆ ਜਿਓ, ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ, ਕਿਹਨਾਂ ਕਿਹੜੀਆਂ ਮਾਵਾਂ ਭੈਣਾਂ ਦੇ ਹਜ਼ਾਰ ਰੁਪਏ ਦਿੱਤੇ, ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ, ਹੋਰ ਬੜੀਆਂ ਗੱਲਾਂ ਨੇ। ਜਦ ਮਰਜੀ ਤੁਹਾਡਾ ਚੈਲੰਜ ਸੌ ਪਰਸੈਂਟ ਕਬੂਲ, ਜਦ ਮਰਜੀ ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਜਦ ਮਰਜੀ ਦੱਸ ਦਿਓ, ਜਿੱਥੇ ਡਿਬੇਟ ਕਰਨਾ ਹੋਊ ਉੱਥੇ ਪਹੁੰਚੂ, ਉੱਥੇ ਪਹੁੰਚਾਂਗੇ। ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦੋਗਾ ਵੀ ਤੁਹਾਡੇ ਉਹ ਜਿਹਨੂੰ ਤੁਸੀਂ ਜਦੋਂ ਕਿਹਾ ਸੀ, ਕਿਸੇ ਨੂੰ ਨਹੀਂ ਕਿਹਾ ਸੀ, ਉਹ ਛੱਡੋ, ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਉਹਦੇ ਲਈ ਸੌ ਪਰਸੈਂਟ ਜਿੱਥੇ ਮਰਜ਼ੀ ਆ ਜਾਓ, ਟਿਕਾ ਕੇ ਕੋਈ ਵੀ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂਗਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਜਦ ਮਰਜ਼ੀ ਆ ਜਿਓ, ਮੈਂ ਤੁਹਾਡਾ ਚੈਲੰਜ ਕਬੂਲ ਕਰਦਾ।
ਇਸ ਸਾਲ ਨਵੰਬਰ ਵਿੱਚ ਹੋਣ ਵਾਲੇ ਪਹਿਲੇ ਮਹਿਲਾ ਬਲਾਈਂਡ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਲਈ ਨੇਪਾਲ ਦੀ ਰਾਜਧਾਨੀ ਕਾਠਮੰਡੂ ਨੂੰ ਮੈਚਾਂ ਦੀ ਮੇਜ਼ਬਾਨੀ ਕਰਨ ਦੇ ਸਥਾਨ ਵਜੋਂ ਹਟਾ ਦਿੱਤਾ ਗਿਆ ਹੈ। ਇਹ ਫੈਸਲਾ ਨੇਪਾਲ ਵਿੱਚ ਚੱਲ ਰਹੀ ਰਾਜਨੀਤਿਕ ਅਸਥਿਰਤਾ ਅਤੇ ਹਿੰਸਕ ਵਿਰੋਧ ਪ੍ਰਦਰਸ਼ਨਾਂ ਦੇ ਕਾਰਨ ਲਿਆ ਗਿਆ ਹੈ।
ਦਰਅਸਲ ਇਸ ਟੂਰਨਾਮੈਂਟ ਵਿੱਚ ਪਾਕਿਸਤਾਨ ਦੀ ਭਾਗੀਦਾਰੀ ਲਈ ਹੁਣ ਇੱਕ ਨਵੇਂ ਨਿਰਪੱਖ ਸਥਾਨ ਦੀ ਮੰਗ ਕੀਤੀ ਜਾ ਰਹੀ ਹੈ। ਇਹ ਇਤਿਹਾਸਕ ਟੂਰਨਾਮੈਂਟ ਗਿਆਰਾਂ ਤੋਂ ਪੱਚੀ ਨਵੰਬਰ ਤੱਕ ਹੋਏਗਾ, ਜਿਸ ਵਿੱਚ ਆਸਟ੍ਰੇਲੀਆ, ਇੰਗਲੈਂਡ, ਭਾਰਤ, ਨੇਪਾਲ, ਪਾਕਿਸਤਾਨ, ਸ਼੍ਰੀਲੰਕਾ ਅਤੇ ਅਮਰੀਕਾ ਦੀਆਂ ਟੀਮਾਂ ਹਿੱਸਾ ਲੈਣਗੀਆਂ। ਅਸਲ ਦੇ ਵਿੱਚ ਇਹ ਟੂਰਨਾਮੈਂਟ ਨਵੀਂ ਦਿੱਲੀ ਅਤੇ ਬੈਂਗਲੁਰੂ ਵਿੱਚ ਖੇਡਿਆ ਜਾਣਾ ਸੀ, ਪਰ ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਦੇ ਕਾਰਨ ਕਾਠਮਾਂਡੂ ਨੂੰ ਪਾਕਿਸਤਾਨ ਦੇ ਮੈਚਾਂ ਲਈ ਇੱਕ ਨਿਰਪੱਖ ਸਥਾਨ ਵਜੋਂ ਚੁਣਿਆ ਗਿਆ ਸੀ। Cricket Association for the Blind in India ਨੇ ਆਪਣੇ ਬਿਆਨ ਵਿੱਚ ਕਿਹਾ ਕਿ ਕਾਠਮਾਂਡੂ ਨੂੰ ਤੀਸਰੇ ਮੇਜ਼ਬਾਨ ਸ਼ਹਿਰ ਵਜੋਂ ਚੁਣਿਆ ਗਿਆ ਸੀ, ਜਿੱਥੇ ਪਾਕਿਸਤਾਨ ਦੇ ਮੈਚ ਹੋਣੇ ਸਨ, ਪਰ ਨੇਪਾਲ ਦੇ ਵਿੱਚ ਮੌਜੂਦਾ ਵਿਗੜੀ ਸਥਿਤੀ ਨੂੰ ਵੇਖਦੇ ਹੋਏ ਇੱਕ ਵਿਕਲਪਿਕ ਸਥਾਨ ਤੇ ਵਿਚਾਰ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਪਹਿਲਾ ਮਹਿਲਾ ਬਲਾਈਂਡ ਟੀ ਟਵੰਟੀ ਵਿਸ਼ਵ ਕੱਪ ਹੈ, ਜਿਸ ਵਿੱਚ ਇੱਕੀ ਲੀਗ ਮੈਚ, ਦੋ ਸੈਮੀਫਾਈਨਲ ਅਤੇ ਇੱਕ ਫਾਈਨਲ ਖੇਡਿਆ ਜਾਏਗਾ। ਇਸ ਟੂਰਨਾਮੈਂਟ ਦੇ ਵਿੱਚ ਸੱਤ ਦੇਸ਼ਾਂ ਦੀਆਂ ਟੀਮਾਂ ਹਿੱਸਾ ਲੈਣਗੀਆਂ। ਇਸ ਦੇ ਨਾਲ ਹੀ ਦੇਸ਼ ਭਰ ਦੇ ਵਿੱਚ ਛਪੰਜਾ ਖਿਡਾਰੀਆਂ ਦੀ ਖੋਜ ਕਰਨ ਤੋਂ ਬਾਅਦ ਭਾਰਤੀ ਟੀਮ ਦੀ ਚੋਣ ਟੂਰਨਾਮੈਂਟ ਲਈ ਕੀਤੀ ਗਈ ਹੈ। ਕਪਤਾਨ ਦੀਪਿਕਾ ਟੀਸੀ ਅਤੇ ਉਪ ਕਪਤਾਨ ਗੰਗਾ ਐਸ ਕਦਮ ਨੂੰ ਉਹਨਾਂ ਦੇ ਪਿਛਲੇ ਪ੍ਰਦਰਸ਼ਨ ਦੇ ਆਧਾਰ ਤੇ ਚੁਣਿਆ ਗਿਆ ਸੀ। ਭਾਰਤੀ ਮਹਿਲਾ ਬਲਾਈਂਡ ਟੀਮ ਨੇ ਦੋ ਹਜ਼ਾਰ ਤੇਈ ਦੇ ਆਈ ਬੀ ਐਸ ਏ ਵਿਸ਼ਵ ਖੇਡਾਂ ਵਿੱਚ ਸੋਨ ਤਗਮਾ ਜਿੱਤਿਆ ਸੀ, ਜਿਸ ਵਿੱਚ ਕ੍ਰਿਕਟ ਨੇ ਆਪਣਾ ਡੈਬਿਊ ਕੀਤਾ ਸੀ। ਭਾਰਤ ਨੇ ਫਾਈਨਲ ਮੈਚ ਵਿੱਚ ਆਸਟ੍ਰੇਲੀਆ ਨੂੰ ਹਰਾਇਆ ਸੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਅਧਿਕਾਰੀਆਂ ਨਾਲ ਹੜ੍ਹਾਂ ਸੰਬੰਧੀ ਸੂਬੇ ਵਿੱਚ ਕੀਤੇ ਜਾ ਰਹੇ ਰਾਹਤ ਕਾਰਜਾਂ ਸੰਬੰਧੀ ਇੱਕ ਉੱਚ ਪੱਧਰੀ ਮੀਟਿੰਗ ਕੀਤੀ। ਇਸ ਦੌਰਾਨ ਉਹਨਾਂ ਝੋਨੇ ਦੀ ਖਰੀਦ ਸੰਬੰਧੀ ਜਾਣਕਾਰੀ ਦਿੱਤੀ ਅਤੇ ਨਾਲ ਹੀ ਹੜ੍ਹ ਪੀੜਤਾਂ ਲਈ ਮੁਆਵਜ਼ੇ ਦਾ ਐਲਾਨ ਵੀ ਕੀਤਾ।
ਮੈਂ ਹਸਪਤਾਲ ਦੇ ਵਿੱਚੋਂ ਵੀ ਲਾਈਵ ਹੋ ਕੇ ਕੈਬਨਿਟ ਦੀ ਮੀਟਿੰਗ ਲੈਂਦਾ ਰਿਹਾ। ਚੀਫ ਸੈਕਟਰੀ ਸਾਹਿਬ ਆਉਂਦੇ ਰਹੇ ਮੇਰੇ ਕੋਲੇ, ਸਾਰਾ ਜਾਇਜ਼ਾ ਲੈਂਦਾ ਰਿਹਾ। ਡੀਜੀਪੀ ਸਾਹਿਬ ਆਉਂਦੇ ਰਹੇ, ਮੰਤਰੀ ਸਾਹਿਬ ਖੁਦ ਰਹੇ, ਪ੍ਰਧਾਨ ਮੰਤਰੀ ਸਾਹਿਬ ਜਦੋਂ ਆਏ ਤਾਂ ਉਹਨਾਂ ਦੀ ਡਿਊਟੀ ਲੱਗੀ ਸੀ ਨਾਲ। ਮਤਲਬ ਮੈਂ ਇੱਕ ਗੱਲ ਦੀ ਬੜੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ ਕਿ ਰਾਜਨੀਤੀ ਇੱਥੇ ਵੀ ਵਿੱਚ ਵਾੜ ਲੈਂਦੇ ਆ। ਭਗਵੰਤ ਮਾਨ ਕਰਕੇ ਆਏ ਨੇ ਹੜ੍ਹ। ਦੱਸੋ ਜੀ, ਹੁਣ ਮੈਂ ਹਿਮਾਚਲ ਤੋਂ ਪਹਾੜ ਮੈਂ ਤੋੜ ਕੇ ਲਿਆਇਆ ਜੀ? ਇੱਥੇ ਵੀ ਹੈ ਜੀ, ਹਟਦੇ ਨਹੀਂ, ਕਿਉਂਕਿ ਆਦਤ ਪਈ ਹੋਈ ਹੈ ਕਿ ਕੋਈ ਕੋਈ ਗੱਲ ਵੀ ਹੋਣੀ ਹੈ, ਭਗਵੰਤ ਮਾਨ ਦੇ ਨਾਂ ਲਾ ਦਿਓ ਬਸ, ਆਮ ਆਦਮੀ ਪਾਰਟੀ ਦੇ ਨਾਂ ਲਾ ਦਿਓ ਬਸ। ਸੋ ਵੀਹ ਹਜ਼ਾਰ ਰੁਪਇਆ ਪਰ ਏਕੜ, ਪਹਿਲਾ ਚੈੱਕ ਮਹੀਨੇ ਦੇ ਵਿੱਚ ਵਿੱਚ।
ਤਿਆਰ ਹੋ ਜਾਊਗਾ ਤੇ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਸਾਰੇ ਚੈੱਕ ਤਿਆਰ ਹੋ ਜਾਣਗੇ। ਹਰ ਕਿਸਮ ਦਾ ਜੋ ਵੀ ਨੁਕਸਾਨ ਹੋਇਆ, ਆਪ ਹੱਥੀਂ ਅਸੀਂ ਇਸ ਪਵਿੱਤਰ ਪੁੰਨ ਦੇ ਕੰਮ ਦੇ ਵਿੱਚ ਆਪ ਹੱਥੀਂ ਅਸੀਂ ਚੈੱਕ ਫੜਾ ਕੇ ਆਵਾਂਗੇ। ਸੀਐਮ ਰਿਲੀਫ ਫੰਡ ਦੇ ਵਿੱਚ ਵੀ ਲੋਕਾਂ ਨੇ ਕਾਫੀ ਦਾਨ ਕੀਤਾ, ਉਹ ਵੀ ਇੱਕ ਇੱਕ ਰੁਪਈਆ ਵਰਤਿਆ ਜਾਊਗਾ। ਮੈਂ ਤੁਹਾਡੇ ਜ਼ਰੀਏ ਇਹੀ ਕਹਿਣਾ ਚਾਹੂੰਗਾ ਕਿ ਜਿੰਨਾ ਚਿਰ ਕੱਲੇ ਕੱਲੇ ਘਰ ਨੂੰ, ਕੱਲੀ ਕੱਲੀ ਛੱਤ ਦੀ ਤਰੇੜ ਦਾ, ਕੱਲੇ ਕੱਲੇ ਝੋਨੇ ਦੇ ਜਾਂ ਕਿਸੇ ਹੋਰ ਫਸਲ ਦੇ ਬੂਟੇ ਦਾ, ਕੱਲੇ ਕੱਲੇ ਪਸ਼ੂ ਧਨ ਦਾ ਜਿੰਨਾ ਚਿਰ ਪੈਸਾ ਨਹੀਂ ਮਿਲ ਜਾਂਦਾ, ਮੈਂ ਨਾ ਚੈਨ ਨਾਲ ਸੌਂਗਾ, ਨਾ ਮੈਂ ਕਿਸੇ ਅਧਿਕਾਰੀ ਨੂੰ ਸੌਣ ਦੇਵਾਂਗਾ, ਕਿਉਂਕਿ ਇਹ ਜੰਗੀ ਪੱਧਰ ਤੇ ਕੰਮ ਕਰਾਂਗੇ।
ਸਮਾਜਵਾਦੀ ਪਾਰਟੀ ਦੇ ਮੁਖੀ ਅਖਿਲੇਸ਼ ਯਾਦਵ ਨੇ ਹੜ੍ਹਾਂ ਕਾਰਨ ਬਣੇ ਪੰਜਾਬ ਦੇ ਹਾਲਾਤਾਂ ਤੇ ਗਹਿਰੀ ਚਿੰਤਾ ਜਤਾਈ। ਉਹਨਾਂ ਕਿਹਾ ਕਿ ਹੜ੍ਹਾਂ ਕਾਰਨ ਪੰਜਾਬ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਪੰਜਾਬ ਸਮੇਤ ਉੱਤਰਾਖੰਡ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਵਿੱਚ ਵੱਡੇ ਪੱਧਰ ਤੇ ਬਹੁਤ ਸਾਰੀਆਂ ਕੀਮਤੀ ਜਾਨਾਂ ਗਈਆਂ ਨੇ, ਖੜੀਆਂ ਫਸਲਾਂ ਤਬਾਹ ਹੋਈਆਂ ਨੇ, ਜਿਸ ਲਈ ਸਰਕਾਰ ਨੂੰ ਨੁਕਸਾਨ ਲਈ ਸਹਾਇਤਾ ਅਤੇ ਮੁਆਵਜ਼ਾ ਦੇਣਾ ਚਾਹੀਦਾ ਹੈ।
सबसे पहले तो मैं पंजाब में जितना नुकसान हुआ है, बड़े पैमाने पर लोगों की जान गई है, बड़े पैमाने पर खेती जो खड़ी थी किसानों का नुकसान हुआ है, किसान गांव में जो अपने जानवर रखता है उसका नुकसान हुआ है। उसे कभी ये नहीं था गरीब को कि पानी आएगा उसका घर गिरा देंगे या और जो चीजें बनी हुई थी खेत से लेकर के और जगह वो नुकसान हो जाएगा। हमारी अपील है यहां से, आज जब हमारे सिख समाज के लोग यहां इतनी बड़े पैमाने बैठे, इनकी भी मांग थी कि पंजाब के लोगों का पूरा का पूरा भरपाई हो, उनकी जो नुकसान हुआ है फसल का पूरी भरपाई हो, जानवर का उसकी मदद हो, घर मकान की मदद हो, जान माल का जितना नुकसान हुआ है उसकी सरकार भरपाई करे। केवल यही नहीं बल्कि उत्तराखंड, हिमाचल, जम्मू कश्मीर में जो बड़े पैमाने पर लोगों की जान गई है उनकी मदद सरकार करे, जो नुकसान हुआ है मदद हो उसमें। और भविष्य में क्योंकि एनवायरमेंटल इश्यूज जो आए हैं सामने उनके लिए कोई long term planning, long term कोई प्रोग्राम सरकार को बनाना पड़ेगा। पंजाब में नदियां पूरी पानी से भर गईं, जो पानी जम्मू कश्मीर से, हिमाचल से पानी बरसा उसकी वजह से बाढ़ आ गई।
जो उत्तराखंड की घटना हुई, जो सबसे पहले घटना हम लोगों ने देखी, कहीं से क्लाउड बर्स्ट हुआ और एकदम नुकसान इतना बड़े पैमाने पर हो गया और जगह जगह लैंडस्लाइड हो रही है। तो जब हम डेवलपमेंट करें, जब हम बड़े प्रोजेक्ट लाएं, तो जो एनवायरमेंट पे नुकसान क्या होने जा रहा है उसको देख के ही कोई डेवलपमेंट प्रोजेक्ट आने चाहिए, क्योंकि हमारे उत्तराखंड के पहाड़ कच्चे हैं, अमेरिका और यूरोप जैसे पहाड़ नहीं हैं, ये अभी नए पहाड़ हैं, इसलिए ये पहाड़ हमारे सुरक्षित रहें। और यहां बहुत सारे लोग जानते होंगे, डॉक्टर राम लोहिया ने सबसे पहले कहा था कि नदियां बचाओ, पहाड़ बचाओ, हिमालय बचाओ। हमें लगता है कि जो पहाड़ी इलाके हैं, जो हिल एरियाज हैं, इनके लिए विशेष सरकार को पॉलिसी और मदद करनी चाहिए।
ਬੀਕੇਯੂ ਤੋਤੇਵਾਲ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਉਰਫ ਸੁਖ ਗਿੱਲ ਨੂੰ ਮੋਗਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸੁਖ ਗਿੱਲ ਤੇ ਵਿਦੇਸ਼ ਭੇਜਣ ਦੇ ਨਾਮ ਤੇ ਜਾਲੀ ਵੀਜ਼ਾ ਦੇ ਕੇ ਅਠਾਰਾਂ ਲੱਖ ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਲੱਗੇ ਨੇ ਤੇ ਮਾਮਲਾ ਦਰਜ ਸੀ। ਮਾਮਲਾ ਦਰਜ ਹੋਣ ਤੋਂ ਬਾਅਦ ਤੋਂ ਹੀ ਸੁਖਵਿੰਦਰ ਸਿੰਘ ਫਰਾਰ ਸੀ ਤੇ ਕਈ ਦਿਨ ਚੱਲੀ ਭਾਲ ਤੋਂ ਬਾਅਦ ਪੁਲਿਸ ਨੇ ਉਸ ਨੂੰ ਉਸ ਦੇ ਘਰੋਂ ਗ੍ਰਿਫਤਾਰ ਕੀਤਾ ਹੈ।
ਮੋਗਾ ਜ਼ਿਲ੍ਹੇ ਦੇ ਧਰਮਕੋਟ ਪੁਲਿਸ ਨੇ ਵੀਰਵਾਰ ਨੂੰ ਕਿਸਾਨ ਯੂਨੀਅਨ ਤੋਤੇਵਾਲਾ ਦੇ ਪੰਜਾਬ ਮੁਖੀ ਸੁਖਵਿੰਦਰ ਸਿੰਘ ਉਰਫ ਸੁਖਗਿੱਲ ਨੂੰ ਗ੍ਰਿਫਤਾਰ ਕੀਤਾ ਹੈ। ਸੁਖਗਿੱਲ ਧਰਮਕੋਟ ਵਿੱਚ ਫਤਿਹ ਇਮੀਗ੍ਰੇਸ਼ਨ ਚਲਾਉਂਦਾ ਸੀ। ਸੁਖਗਿੱਲ ਵਿਰੁੱਧ ਇੱਕ ਲੜਕੀ ਨੇ ਕੈਨੇਡਾ ਭੇਜਣ ਦੇ ਨਾਮ ਤੇ ਇੱਕ ਪਰਿਵਾਰ ਨਾਲ ਅਠਾਰਾਂ ਲੱਖ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਦਰਜ ਕੀਤਾ ਗਿਆ ਸੀ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਸੁਖਗਿੱਲ ਵਿਰੁੱਧ ਚਾਰ ਮਾਮਲੇ ਦਰਜ ਹਨ, ਜਿਨ੍ਹਾਂ ਵਿੱਚੋਂ ਇੱਕ ਮਾਮਲਾ ਰੱਦ ਕਰ ਦਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਧਰਮਕੋਟ ਥਾਣੇ ਦੇ ਇੰਚਾਰਜ ਇੰਸਪੈਕਟਰ ਗੁਰਮੇਲ ਸਿੰਘ ਨੇ ਦੱਸਿਆ ਕਿ ਬਾਜੇਕੇ ਦੇ ਬਲਵਿੰਦਰ ਸਿੰਘ ਸਿੱਧੂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਕਿ ਫਤਿਹ ਇਮੀਗ੍ਰੇਸ਼ਨ ਧਰਮਕੋਟ, ਜਿਸ ਦਾ ਮਾਲਕ ਸੁਖਵਿੰਦਰ ਸਿੰਘ ਉਰਫ ਸੁਖਗਿੱਲ ਹੈ, ਨੇ ਉਸ ਦੀ ਧੀ ਹਰਪ੍ਰੀਤ ਕੌਰ ਨੂੰ ਕੈਨੇਡਾ ਭੇਜਣ ਦੇ ਨਾਮ ਤੇ ਉਸ ਨਾਲ ਅਠਾਰਾਂ ਲੱਖ ਰੁਪਏ ਦੀ ਠੱਗੀ ਮਾਰੀ, ਜਿਸ ਤੇ ਸਤਾਈ ਅਗਸਤ ਨੂੰ ਧਰਮਕੋਟ ਥਾਣੇ ਵਿੱਚ ਸੁਖਗਿੱਲ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਸੁਖਗਿੱਲ ਫਰਾਰ ਹੋ ਗਿਆ ਸੀ। ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਸੁਖਗਿੱਲ ਨੂੰ ਉਹਨਾਂ ਦੇ ਘਰ ਤੋਂ ਹੀ ਗ੍ਰਿਫਤਾਰ ਕਰ ਲਿਆ ਗਿਆ।
ਹਾਂਜੀ, ਬਲਵਿੰਦਰ ਸਿੰਘ ਸੰਧੂ ਪੁੱਤਰ ਗੁਰਦਿਆਲ ਸਿੰਘ ਵਾਸੀ ਬਾਜੇਕੇ ਵੱਲੋਂ ਪੁਲਿਸ ਪਾਸ ਸ਼ਿਕਾਇਤ ਦਰਜ ਕਰਾਈ ਸੀ ਕਿ ਉਸ ਦੀ ਲੜਕੀ ਹਰਪ੍ਰੀਤ ਕੌਰ ਨੂੰ ਵਿਦੇਸ਼ ਕੈਨੇਡਾ ਭੇਜਣ ਦੇ ਨਾਂ ਤੇ ਸੁਖਵਿੰਦਰ ਸਿੰਘ ਉਰਫ ਸੁੱਖ ਗਿੱਲ, ਮਾਲਕ ਫਤਿਹ ਇਮੀਗ੍ਰੇਸ਼ਨ ਧਰਮਕੋਟ ਵੱਲੋਂ ਅਠਾਰਾਂ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ, ਜਿਸ ਦੇ ਬਿਹਾਫ ਤੇ ਮੁਕੱਦਮਾ ਨੰਬਰ ਦੋ ਸੌ ਤੀਹ ਮਿਤੀ ਸਤਾਈ ਅੱਠ ਪੱਚੀ ਅੰਡਰ ਸੈਕਸ਼ਨ ਚਾਰ ਸੌ ਵੀਹ ਆਈਪੀਸੀ ਥਾਣਾ ਧਰਮਕੋਟ ਦਰਜ ਰਜਿਸਟਰ ਕੀਤਾ ਗਿਆ ਸੀ, ਜਿਹਦੇ ਵਿੱਚ ਅੱਜ ਮਿਤੀ ਬਾਰਾਂ ਨੌ ਪੱਚੀ ਨੂੰ ਸੁਖਵਿੰਦਰ ਸਿੰਘ ਉਰਫ ਸੁੱਖ ਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਫਰਦਰ ਤਫਤੀਸ਼ ਜਾਰੀ ਹੈ।
ਇਹ ਹੋਰ ਵੀ ਕੋਈ ਠੱਗੀ ਦੇ ਮਾਮਲੇ ਸਾਹਮਣੇ ਆਏ ਜੀ ਕੋਈ?
ਹਾਂਜੀ, ਇਹਦੇ ਤੇ ਖਿਲਾਫ ਪਹਿਲਾਂ ਇੱਕ ਮੁਕੱਦਮਾ ਹੋਰ ਦਰਜ ਆ, ਉਹ ਕੁਐਸ਼ ਹੋ ਗਿਆ ਸੀ। ਕੁੱਲ ਤੇ ਚਾਰ ਮੁਕੱਦਮੇ ਦਰਜ।
ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂ ਫਤਿਹ ਇਮੀਗ੍ਰੇਸ਼ਨ ਵਿੱਚ ਹਿੱਸੇਦਾਰ ਹੈ। ਇਹ ਪਿਛਲੇ ਕਈ ਦਿਨਾਂ ਤੋਂ ਫਰਾਰ ਚੱਲ ਰਿਹਾ ਸੀ ਤੇ ਅੱਜ ਪੁਲਿਸ ਨੇ ਉਹਨਾਂ ਦੇ ਜੱਦੀ ਪਿੰਡ ਤੋਤਾ ਸਿੰਘ ਵਾਲਾ ਤੋਂ ਹੀ ਸੁਖਗਿੱਲ ਨੂੰ ਗ੍ਰਿਫਤਾਰ ਕਰ ਲਿਆ। ਪ੍ਰਾਪਤ ਜਾਣਕਾਰੀ ਅਨੁਸਾਰ ਆਗੂ ਨੇ ਆਪਣੀ ਰਿਹਾਇਸ਼ ਚੰਡੀਗੜ੍ਹ ਵਿਖੇ ਰੱਖੀ ਹੋਈ ਸੀ। ਉਹ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਹਾਲੀ ਵਿਖੇ ਚੱਲ ਰਹੇ ਕੌਮੀ ਇਨਸਾਫ ਮੋਰਚੇ ਵਿੱਚ ਸਰਗਰਮ ਸੀ।
ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਵੱਲੋਂ ਪਿੰਡ ਵੜਿੰਗ ਦੇ ਟੋਲ ਪਲਾਜ਼ੇ ਤੇ ਧਰਨਾ ਦਿੱਤਾ ਹੋਇਆ ਸੀਗਾ, ਪਰ ਅਚਾਨਕ ਹੀ ਪ੍ਰਸ਼ਾਸਨ ਵੱਲੋਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਜਬਰੀ ਚੁੱਕ ਕੇ ਮਾਮਲੇ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਇਸ ਮੌਕੇ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨਾਂ ਨੂੰ ਰਿਹਾ ਕਰਵਾਉਣ ਅਤੇ ਟੋਲ ਪਲਾਜ਼ੇ ਨੂੰ ਬੰਦ ਕਰਵਾਉਣ ਲਈ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ। ਡੱਲੇਵਾਲ ਨੇ ਕਿਹਾ ਕਿ ਟੋਲ ਪਲਾਜ਼ੇ 'ਚ ਬਹੁਤ ਸਾਰੀਆਂ ਖਾਮੀਆਂ ਨੇ, ਪਰ ਉਹਨਾਂ ਨੂੰ ਠੀਕ ਕਰਨ ਦੀ ਥਾਂ ਕਿਸਾਨਾਂ ਦੇ ਉੱਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਪ੍ਰਸ਼ਾਸਨ ਦੇ ਨਾਲ ਜਿਹੜੀ ਹਜੇ ਤੱਕ ਗੱਲ ਹੈ, ਜਿਹੜੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ, ਹਜੇ ਤਾਂ ਪ੍ਰਸ਼ਾਸਨ ਸਾਨੂੰ ਮਨਾਉਣ ਤੇ ਲੱਗਿਆ ਹੋਇਆ ਹੈ। ਉਹ ਸਾਡੀ ਗੱਲ ਮੰਨ ਮੰਨਣ ਤੇ ਨਹੀਂ ਉਹਨਾਂ ਦਾ ਕੋਈ ਵਿਚਾਰ ਹਜੇ ਆ ਰਿਹਾ। ਹਜੇ ਤਾਂ ਤੱਥ ਪੇਸ਼ ਕੀਤੇ ਜਾ ਰਹੇ ਨੇ, ਪੱਖ ਪੇਸ਼ ਕੀਤੇ ਜਾ ਰਹੇ ਨੇ। ਅਸੀਂ ਉਹਨਾਂ ਨੂੰ ਕਿਹਾ, ਦੱਸਿਆ ਹੈ ਕਿ ਦੋ ਹਜ਼ਾਰ ਪੰਦਰਾਂ ਦਾ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ, ਜਿਹਦੇ 'ਚ ਕਲੀਅਰ ਕਿਹਾ ਗਿਆ ਹੈ ਕਿ ਜਿੰਨਾ ਚਿਰ ਕੰਮ ਕੰਪਲੀਟ ਨਹੀਂ ਹੁੰਦਾ, ਉਨੀ ਦੇਰ ਤੱਕ ਮਤਲਬ ਕਿਸੇ ਕਿਸਮ ਦਾ ਕੋਈ ਟੋਲ ਨਹੀਂ ਲੱਗ ਸਕਦਾ। ਔਰ ਉਹਨਾਂ ਨੇ ਉਹ ਚੀਜ਼ ਨੂੰ ਆਪਣੇ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਰਕਾਰਾਂ ਵੀ ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਆਪਦੇ ਢੰਗ ਨਾਲ ਵਰਤਦੀਆਂ ਨੇ, ਕਿੱਧਰ ਨੂੰ ਲੈ ਕੇ ਜਾਣਾ। ਸੋ ਉਹਦੇ ਵਿੱਚ ਜਦੋਂ ਇਹਨਾਂ ਨਾਲ ਡੀਲ ਕਰਦੇ ਨੇ, ਉਦੋਂ ਬੜੇ ਰਸਤੇ ਖੁੱਲੇ ਛੱਡ ਦਿੰਦੇ ਆ ਇਹਦੇ ਲੋਕਾਂ ਨਾਲ। ਸੋ ਸਾਡੀ ਇਹ ਮੰਗ ਹੈ ਕਿ ਦੇਖੋ, ਇਹ ਟੋਲ ਬੰਦ ਇਸ ਗੱਲ ਨੂੰ ਲੈ ਕੇ ਹੋਇਆ ਸੀ ਕਿ ਇੱਕ ਬੱਸ ਡਿੱਗੀ ਨਹਿਰ ਦੇ ਵਿੱਚ, ਜਿਹਦੇ ਨਾਲ ਸਵਾਰੀਆਂ ਦੀ ਮੌਤ ਹੋਈ। ਡਰਾਈਵਰ ਤੇ ਕਾਰਵਾਈ ਕਰਕੇ ਸਾਰਤਾ। ਹਾਲਾਂਕਿ ਕਾਰਵਾਈ ਇਸ ਆਧਾਰ ਦੇ ਉੱਤੇ ਇਹਨਾਂ ਦੇ ਖਿਲਾਫ ਹੋਣੀ ਚਾਹੀਦੀ ਸੀ ਜਿਨ੍ਹਾਂ ਦੀ ਗਲਤੀ ਕਰਕੇ। ਅਗਰ ਉਹ ਪੁਲ ਚੌੜਾ ਹੋਇਆ ਹੁੰਦਾ, ਵੱਖਰਾ ਪੁਲ ਨਾਲ ਬਣਿਆ ਹੁੰਦਾ, ਤਾਂ ਮੇਰਾ ਖਿਆਲ ਹੈ ਬੱਸ ਡਿੱਗਣ ਦੇ ਚਾਂਸ ਨਹੀਂ ਸੀ ਬਣਦੇ। ਉਹ ਬੱਸ ਇਸ ਕਰਕੇ ਡਿੱਗੀ ਕਿ ਉਹ ਉਹਨਾਂ ਨੇ ਪੁਲ ਦਾ ਕੰਮ ਅਜੇ ਤੱਕ ਕੰਪਲੀਟ ਨਹੀਂ ਕੀਤਾ। ਤਾਂ ਜੇ ਉਹਨਾਂ ਨੇ ਆਪਦੇ ਟਾਈਮ 'ਚ ਪੁਲ ਦਾ ਕੰਮ ਕੰਪਲੀਟ ਨਹੀਂ ਕੀਤਾ ਸੀ, ਤਾਂ ਫਿਰ ਸਿੱਧਾ ਸਿੱਧਾ ਮੁਕੱਦਮਾ ਉਹ ਕੰਪਨੀ ਦੇ ਦਰਜ ਦੇ ਖਿਲਾਫ ਦਰਜ ਹੋਣਾ ਬਣਦਾ ਸੀ, ਔਰ ਉਹ ਨਹੀਂ ਕੀਤਾ। ਲੇਕਿਨ ਇਸ ਵੇਲੇ ਏਡੀਸੀ ਸਾਹਿਬ ਦੀ ਗੱਲ ਇਹ ਆ ਰਹੀ ਸੀਗੀ ਕਿ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਾ ਲੈਂਦੇ ਆ। ਉਸ ਵੇਲੇ ਤਾਂ ਜੀ ਨਾ ਤਾਂ ਮੈਂ ਸੀ ਇਸ ਸੀਟ ਤੇ, ਨਾ ਉਦੋਂ ਐਸਐਸਪੀ ਸਾਹਿਬ ਇਹ ਸੀਗੇ, ਉਦੋਂ ਇਹ ਗੱਲਾਂ ਆਈਆਂ ਨੇ। ਤੋ ਸੋ ਸਾਡਾ ਉਹਨਾਂ ਨੂੰ ਇੱਕੋ ਹੀ ਗੱਲ ਹੈ ਕਿ ਸਾਡੇ ਉਹ ਜਿਹੜੇ ਬੰਦੇ ਮਰੇ ਨੇ, ਉਹਨਾਂ ਦੇ ਸਬੰਧ ਚ ਕੀ ਕਰਦੇ ਹੋ? ਟੋਲ ਬੰਦ ਕਰਾਉਣਾ ਹੈ। ਇਸ ਗੱਲ ਨੂੰ ਲੈ ਕੇ ਅਸੀਂ ਟੋਲ ਬੰਦ ਕਰਾ ਕਰਾਉਣ ਲੱਗੇ ਸੀ ਕਿ ਉਹਨਾਂ ਬੰਦਿਆਂ ਦੇ ਖਿਲਾਫ ਮੁਕੱਦਮਾ ਕਿਉਂ ਨਹੀਂ ਦਰਜ ਹੋ ਰਿਹਾ। ਸੋ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਟੋਲ ਬੰਦ ਕਰਵਾਓ, ਆਪ ਕਰਵਾਓ। ਜਦੋਂ ਉਹਨਾਂ ਨੂੰ ਸ਼ਰਤਾਂ ਹੀ ਨਹੀਂ ਪੂਰੀਆਂ ਕਰਦੇ, ਜਦੋਂ ਉਹਨਾਂ ਨੇ ਕੰਮ ਹੀ ਨਹੀਂ ਹਜੇ ਕੰਪਲੀਟ ਕੀਤਾ, ਤਾਂ ਤੁਸੀਂ ਕਾਹਦੇ ਲਈ ਮਤਲਬ ਕਰ ਰਹੇ ਹੋ? ਸੋ ਇਸ ਗੱਲ ਦੇ ਉੱਤੇ ਗੱਲ ਟੁੱਟੀ ਹੈ ਸਾਡੀ। ਇਸ ਤੋਂ ਅੱਗੇ ਮਤਲਬ ਗੱਲ
ਰਿਹਾ ਕਰ ਰਹੇ ਆ ਕਿਸਾਨਾਂ ਨੂੰ ਜਾਂ
ਨਹੀਂ। ਇਹ ਇਹ ਅਸੀਂ ਉਹਨਾਂ ਉਹਨਾਂ ਨੇ ਕਿਹਾ ਸਾਨੂੰ ਵੀ ਅਸੀਂ ਤੁਹਾਡੇ ਜਿਹੜੇ ਸਾਡੇ ਕੋਲੇ ਕਿਸਾਨ ਜੇਲ੍ਹ 'ਚ ਬੰਦ ਨੇ, ਅਸੀਂ ਉਹਨਾਂ ਨੂੰ ਰਿਲੀਜ਼ ਕਰਨ ਲੱਗੇ ਹਾਂ। ਅਸੀਂ ਫਿਰ ਏਡੀਸੀ ਸਾਹਿਬ ਨੇ ਕਿਹਾ ਸੀਗਾ ਕਿ ਸਾਡੀ ਮੰਗ ਉਹਨਾਂ ਨੂੰ ਰਿਲੀਜ਼ ਕਰਾਉਣ ਦੀ ਨਹੀਂ ਹੈ ਅੱਜ।
ਅੱਜ ਜਿਹੜੀ ਗੱਲ ਨੂੰ ਲੈ ਕੇ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਹੈ, ਉਸ ਮਸਲੇ ਦਾ ਹੱਲ ਕਰਾਉਣ ਦੀ ਹੈ, ਤੇ ਜਿੰਨਾ ਚਿਰ ਉਹਦੇ ਉਸ ਮਸਲੇ ਤੇ ਆਪਾਂ ਕੁਝ ਨਹੀਂ ਕਰਦੇ ਤਾਂ ਉਹਨਾਂ ਬੰਦਿਆਂ ਨੂੰ ਰਿਲੀਜ਼ ਕਰਕੇ ਵੀ ਕੀ ਕਰੋਗੇ?
ਖਡੂਰ ਸਾਹਿਬ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਲੜਕੀ ਨਾਲ ਛੇੜਛਾੜ ਅਤੇ ਕੁੱਟਮਾਰ ਦੇ ਮਾਮਲੇ ਦੇ ਵਿੱਚ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ। ਸਜ਼ਾ ਤਰਨਤਾਰਨ ਦੀ ਅਦਾਲਤ ਵੱਲੋਂ ਸੁਣਾਈ ਗਈ ਹੈ। ਦਰਅਸਲ ਇਸ ਤੋਂ ਪਹਿਲਾਂ ਦਸ ਸਤੰਬਰ ਨੂੰ ਲਾਲਪੁਰਾ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹ ਫੈਸਲਾ ਸੁਣਾਇਆ ਗਿਆ ਹੈ।
ਖਡੂਰ ਸਾਹਿਬ ਤੋਂ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਨਾਲ ਛੇ ਪੁਲਿਸ ਮੁਲਾਜ਼ਮਾਂ ਸਮੇਤ ਦਸ ਲੋਕਾਂ ਨੂੰ ਅਦਾਲਤ ਨੇ ਦੋਸ਼ੀ ਪਾਇਆ ਸੀ। ਇਹ ਮਾਮਲਾ ਤੇਰਾਂ ਸਾਲ ਪਹਿਲਾਂ ਇੱਕ ਔਰਤ ਨਾਲ ਛੇੜਛਾੜ ਅਤੇ ਹਮਲਾ ਕਰਨ ਦਾ ਹੈ। ਤਰਨਤਾਰਨ ਦੀ ਜ਼ਿਲ੍ਹਾ ਅਦਾਲਤ ਵੱਲੋਂ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਵਿਧਾਇਕ ਅਤੇ ਹੋਰ ਦੋਸ਼ੀਆਂ ਨੂੰ ਹਿਰਾਸਤ ਵਿੱਚ ਲੈ ਲਿੱਤਾ ਗਿਆ ਸੀ ਅਤੇ ਤਰਨਤਾਰਨ ਜ਼ਿਲ੍ਹੇ ਦੇ ਪੱਟੀ ਕਸਬੇ ਦੀ ਸਬ ਜੇਲ੍ਹ ਵਿੱਚ ਭੇਜ ਦਿੱਤਾ ਗਿਆ।
ਰਵਿੰਦਰ ਕੁਮਾਰ, ਸਾਰਸ ਸਿੰਘ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ, ਇਹਨਾਂ ਨੂੰ ਸੈਕਸ਼ਨ ਤਿੰਨ ਕਲੌਸ ਇੱਕ ਕਲੌਸ ਦਸ, ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤਹਿਤ ਦੋਸ਼ੀ ਕਰਾਰ ਕੀਤ ਦਿੱਤਾ ਗਿਆ ਹੈ ਤੇ ਚਾਰ ਸਾਲ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਇਹਨਾਂ ਨੂੰ ਕਰ ਦਿੱਤਾ ਗਿਆ ਹੈ। ਤੇ ਜਿਹੜੇ ਮਨਜਿੰਦਰ ਸਿੰਘ ਉਰਫ ਲਾਲਪੁਰਾ ਉਰਫ ਸਾਬਾ ਜੀ ਨੂੰ, ਉਹਨਾਂ ਨੂੰ ਉਹਨਾਂ ਦੇ ਨਾਲ ਸੈਕਸ਼ਨ ਤਿੰਨ ਸੌ ਚੁਰੰਜਾ ਐਡ ਔਨ ਕੀਤੀ ਗਈ ਹੈ, ਜਿਹਦੀ ਸਜ਼ਾ ਤਿੰਨ ਸਾਲ ਤੇ ਵੀਹ ਹਜ਼ਾਰ ਰੁਪਏ ਜੁਰਮਾਨਾ ਐਂਡ ਇਨ ਡਿਫਾਲਟ ਤਿੰਨ ਮਹੀਨੇ, ਇਹ ਵੱਖਰੇ ਤੌਰ ਤੇ ਐਡ ਔਨ ਕੀਤੀ ਗਈ ਇਹਨਾਂ ਦੀ ਧਾਰਾ। ਜਿਹੜੇ ਬਾਕੀ ਦੋਸ਼ੀ ਤਿੰਨ ਰਹਿ ਗਏ ਹਨ, ਨਰਿੰਦਰਜੀਤ ਸਿੰਘ, ਗੁਰਦੀਪ ਰਾਜ ਤੇ ਗਗਨਦੀਪ ਸਿੰਘ। ਨਰਿੰਦਰਜੀਤ ਤੇ ਗੁਰਦੀਪ ਰਾਜ ਤੇ ਇੱਕ ਧਾਰਾ ਹੋਰ ਐਡ ਔਨ ਕੀਤੀ ਗਈ, ਕੋਰਟ ਨੇ ਖੁਦ ਕੋਗਨੀਜੈਂਸ ਲੈ ਕੇ, ਉਹ ਹੈਗੀ ਤਿੰਨ ਸੌ ਬਤਾਲੀ, ਤੇ ਉਹਨਾਂ ਨੂੰ ਇੱਕ ਸਾਲ ਦੀ ਸਜ਼ਾ ਸੁਣਾਈ ਗਈ ਹੈ। ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਤੇ ਤਿੰਨ ਸੌ ਬਤਾਲੀ ਥੱਲੇ ਦੋਸ਼ੀ ਕਰਾਰ ਦਿੱਤਾ ਗਿਆ ਤੇ ਗਗਨਦੀਪ ਸਿੰਘ ਨੂੰ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤਹਿਤ ਦੋਸ਼ੀ ਕਰਾਰ ਦਿੱਤਾ ਗਿਆ। ਮੈਂ ਇੱਕ ਹੋਰ ਗੱਲ ਦੱਸਣਾ ਚਾਹਾਂਗਾ, ਹਰਵਿੰਦਰ ਸਿੰਘ ਸ਼ੋਸ਼ੀ ਦੀ ਡੇਟ ਮੰਗਲਵਾਰ ਦੀ ਰੱਖੀ ਗਈ ਹੈ, ਕਿਉਂਕਿ ਉਹ ਅੱਜ ਤਿਹਾੜ ਜੇਲ੍ਹ ਚੋਂ ਨਹੀਂ ਪੇਸ਼ ਕੀਤੇ ਗਏ। ਤੇ ਜੱਜ ਸਾਹਿਬ ਨੇ ਇੱਕ ਹੋਰ ਬੜਾ ਵਧੀਆ, ਸਾਡਾ ਅਸੀਂ ਕੋਰਟ ਦਾ ਬਹੁਤ ਧੰਨਵਾਦੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਹਰਵਿੰਦਰ ਕੌਰ ਦੇ ਇੱਕ ਕੰਪਨਸੇਸ਼ਨ ਵੀ ਤਿੰਨ ਸੌ ਸੈਕਸ਼ਨ ਤਿੰਨ ਸੌ ਸਤਵੰਜਾ ਏ ਥੱਲੇ ਕੰਪਨਸੇਸ਼ਨ ਵੀ ਅਵਾਰਡ ਕੀਤੀ ਗਈ ਹੈ, ਐਸ ਪਰ ਲਾਅ ਉਹਨਾਂ ਨੂੰ ਮਿਲੇਗੀ।
ਉਧਰ ਪੀੜਤਾ ਨੇ ਅਦਾਲਤ ਦੇ ਇਸ ਫੈਸਲੇ ਤੇ ਖੁਸ਼ੀ ਜਤਾਈ ਹੈ।
ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਮਾਨਯੋਗ ਕੋਰਟ ਦਾ, ਐਡਵੋ ਐਡਵੋਕੇਟ ਸਾਡੇ ਜਿਹੜੇ ਅਮਨ ਧਵਨ ਜੀ, ਉਹਨਾਂ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਅੱਜ ਇਨਸਾਫ ਦਿਵਾਇਆ ਵਾ, ਔਰ ਜੱਜ ਸਾਹਿਬ ਦਾ ਵੀ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਇਨਸਾਫ ਦਿੱਤਾ ਆ, ਔਰ ਮੈਂ ਧੰਨਵਾਦ ਆਪਣੇ ਹਸਬੈਂਡ ਦਾ ਵੀ ਕਰਦੀ ਜਿਨ੍ਹਾਂ ਨੇ ਮੇਰੇ ਨਾਲ ਖਲੋ ਕੇ ਅੱਜ ਮੈਨੂੰ ਇਨਸਾਫ ਤੱਕ ਲਿਆਂਦਾ ਆ।
ਅੱਜ ਤੱਕ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ, ਕਿਉਂਕਿ ਅੱਜ ਤੱਕ ਕੋਰਟ ਤੱਕ ਆਉਣ ਤੱਕ ਕੋਈ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਹੋਵੇ?
ਮੈਂ ਬਹੁਤ ਜ਼ਿਆਦੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ ਆ, ਬਹੁਤ ਜ਼ਿਆਦਾ ਦੁੱਖ ਵੇਖੇ ਆ, ਆਪਣਾ ਘਰ ਵੀ ਛੱਡਿਆ ਆ, ਮੇਰੇ ਮਦਰ ਫਾਦਰ, ਮੇਰੀ ਫੈਮਿਲੀ ਨੇ ਉਹਨਾਂ ਵੀ ਘਰ ਛੱਡਿਆ ਆ। ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਨਾਲ ਦੀ ਨਾਲ ਮੈਂ ਆਪਣੇ ਘਰ ਵੀ ਜਾਣਾ ਵਾ।
ਦੱਸਣਾ ਚਾਹਾਂਗੇ ਕਿ ਘਟਨਾ ਚਾਰ ਸਤੰਬਰ ਦੋ ਹਜ਼ਾਰ ਤੇਰਾਂ ਨੂੰ ਵਾਪਰੀ ਸੀ। ਉਸ ਸਮੇਂ ਉੱਨੀ ਸਾਲਾ ਦਲਿਤ ਔਰਤ ਅਤੇ ਉਸਦੇ ਪਰਿਵਾਰਕ ਮੈਂਬਰ ਇੱਕ ਵਿਆਹ ਸਮਾਗਮ ਵਿੱਚ ਗਏ ਹੋਏ ਸਨ, ਜਦੋਂ ਇੱਕ ਟੈਕਸੀ ਡਰਾਈਵਰ ਅਤੇ ਕੁਝ ਹੋਰ ਲੋਕਾਂ ਨੇ ਉਸ ਨਾਲ ਛੇੜਛਾੜ ਕੀਤੀ। ਉਸਨੇ ਵਿਰੋਧ ਕੀਤਾ ਹੈ ਤਾਂ ਛੇੜਛਾੜ ਕਰਨ ਵਾਲਿਆਂ ਨੇ ਉਸ ਤੇ ਹਮਲਾ ਕਰ ਦਿੱਤਾ। ਇੱਕ ਪੁਲਿਸ ਟੀਮ ਮੌਕੇ ਤੇ ਪਹੁੰਚੀ, ਪਰ ਉਹਨਾਂ ਨੇ ਵੀ ਔਰਤ ਤੇ ਹਮਲਾ ਕਰ ਦਿੱਤਾ। ਘਟਨਾ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਿਆਪਕ ਤੌਰ ਤੇ ਸਾਂਝਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸੁਪਰੀਮ ਕੋਰਟ ਨੇ ਖੁਦ ਨੋਟਿਸ ਲਿਆ ਅਤੇ ਅਧਿਕਾਰੀਆਂ ਨੂੰ ਪੀੜਤ ਪਰਿਵਾਰ ਨੂੰ ਸੁਰੱਖਿਆ ਪ੍ਰਦਾਨ ਕਰਨ ਦੇ ਨਿਰਦੇਸ਼ ਦਿੱਤੇ ਸਨ।
ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਹੜ੍ਹਾਂ ਨਾਲ ਨੁਕਸਾਨੇ ਘਰਾਂ ਨੂੰ ਸਹਾਇਤਾ ਰਾਸ਼ੀ ਦੇ ਚੈੱਕ ਵੰਡੇ। ਇਸ ਦੌਰਾਨ ਉਹਨਾਂ ਹਾਲਾਤ ਦੇਖਦੇ ਹੋਏ ਕੇਂਦਰ ਵੱਲੋਂ ਦਿੱਤੀ ਜਾ ਰਹੀ ਸਹਾਇਤਾ ਰਾਸ਼ੀ ਤੇ ਸਵਾਲ ਖੜ੍ਹੇ ਕੀਤੇ। ਡਾਕਟਰ ਬਲਬੀਰ ਸਿੰਘ ਨੇ ਤਸਵੀਰਾਂ ਦਿਖਾਉਂਦੇ ਹੋਏ ਕਿਹਾ ਕਿ ਅਜਿਹੇ ਹਾਲਾਤਾਂ ਨਾਲ ਨਜਿੱਠਣ ਲਈ ਕੇਂਦਰ ਵੱਲੋਂ ਦਿੱਤੀ ਜਾ ਰਹੀ ਰਾਸ਼ੀ ਬਹੁਤ ਘੱਟ ਹੈ। ਇਸ ਨਾਲ ਤਾਂ ਕਿਸਾਨਾਂ ਦੇ ਖੇਤ ਵੀ ਠੀਕ ਨਹੀਂ ਹੋਣੇ, ਨੁਕਸਾਨ ਦੀ ਪੂਰਤੀ ਤਾਂ ਦੂਰ ਦੀ ਗੱਲ ਹੈ।
ਪੰਜਾਬ ਵਿੱਚ ਹੜ੍ਹਾਂ ਦੀ ਵੱਡੀ ਮਾਰ ਤੋਂ ਬਾਅਦ ਉਸ ਦੇ ਨੁਕਸਾਨ ਦਾ ਜਾਇਜ਼ਾ ਲਗਾਇਆ ਜਾ ਰਿਹਾ ਹੈ, ਜਿਸ ਸੰਬੰਧੀ ਕੈਬਨਿਟ ਮੰਤਰੀ ਤੇ ਵਿਧਾਇਕ ਲੋਕਾਂ ਨੂੰ ਖੁਦ ਮਿਲ ਕੇ ਉਹਨਾਂ ਦਾ ਹੋਏ ਨੁਕਸਾਨ ਤੇ ਹਾਲਾਤਾਂ ਦੀ ਜਾਣਕਾਰੀ ਲੈ ਰਹੇ ਨੇ। ਇਸ ਦੌਰਾਨ ਕੈਬਨਿਟ ਮੰਤਰੀ ਬਲਬੀਰ ਸਿੰਘ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਦੇ ਰਮਦਾਸ ਹਲਕੇ ਪਹੁੰਚੇ, ਜਿੱਥੋਂ ਉਹਨਾਂ ਹੜ੍ਹ ਪੀੜਤ ਲੋਕਾਂ ਨਾਲ ਗੱਲਬਾਤ ਕੀਤੀ ਤੇ ਹਾਲਾਤਾਂ ਬਾਰੇ ਜਾਣਕਾਰੀ ਲਈ। ਇਸ ਦੌਰਾਨ ਕਿਸਾਨਾਂ ਨੇ ਆਪਣੇ ਖੇਤਾਂ ਬਾਰੇ ਜਾਣਕਾਰੀ ਦਿੱਤੀ, ਜਿੱਥੇ ਮੰਤਰੀ ਬਲਬੀਰ ਸਿੰਘ ਨੇ ਹਾਲਾਤਾਂ ਬਾਰੇ ਦੱਸਦੇ ਹੋਏ ਕੇਂਦਰ ਵੱਲੋਂ ਜਾਰੀ ਫੰਡਾਂ ਨੂੰ ਨਾਕਾਫੀ ਦੱਸਿਆ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਕੇਂਦਰ ਵੱਲੋਂ ਜਾਰੀ ਫੰਡ ਅਨੁਸਾਰ ਕਿਸਾਨ ਨੂੰ ਇੱਕ ਏਕੜ ਦੇ ਅਠਾਹਠ ਸੌ ਰੁਪਏ ਮਿਲਣਗੇ, ਜਿਸ ਨਾਲ ਉਹਨਾਂ ਦੀ ਜ਼ਮੀਨ ਵੀ ਪੱਧਰੀ ਨਹੀਂ ਹੋਵੇਗੀ ਤੇ ਇਸ ਨਾਲ ਨੁਕਸਾਨ ਦੀ ਭਰਪਾਈ ਕਿਵੇਂ ਹੋ ਜਾਵੇਗੀ। ਉਹਨਾਂ ਕਿਹਾ ਕਿ ਕੇਂਦਰ ਨੂੰ ਹੋਰ ਜ਼ਿਆਦਾ ਫੰਡ ਜਾਰੀ ਕਰਨਾ ਚਾਹੀਦਾ ਹੈ।
ਜਿਵੇਂ ਤੁਸੀਂ ਉਹ ਦੇਖ ਰਹੇ ਹੋ, ਇੱਕ ਮੋਟਰ ਵਾਲਾ ਕੋਠਾ ਹੈਗਾ, ਉਹਦੇ ਉੱਪਰੋਂ ਦੀ ਪਾਣੀ ਚੱਲ ਰਿਹਾ ਸੀਗਾ ਜੀ, ਸਾਹਮਣੇ ਤੁਸੀਂ ਦੇਖ ਰਹੇ ਹੋ। ਮਤਲਬ ਨਾ ਘਰ ਦੇ ਅੰਦਰ ਇਹਨਾਂ ਨੇ ਬਹੁਤ ਉੱਚਾ ਕਰਕੇ ਬਣਾਇਆ ਹੋਇਆ ਜੀ, ਛੇ ਸੱਤ ਫੁੱਟ, ਪਰ ਫਿਰ ਵੀ ਉਹਦੇ ਅੰਦਰ ਵੀ ਜਿਹੜਾ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਪਾਣੀ ਅੰਦਰ ਵੀ ਸੀਗਾ, ਸਾਰਾ ਸਮਾਨ ਖਰਾਬ ਹੋ ਗਿਆ। ਆਹ ਤੁਸੀਂ ਦੇਖ ਰਹੇ ਹੋ ਵੀ ਫਸਲ ਦਾ ਕੁਝ ਵੀ ਨਹੀਂ ਬਚਿਆ ਇਹਦਾ। ਤੇ ਜੇ ਆਪਾਂ ਜ਼ਮੀਨ ਤੇ ਆ ਕੇ ਦੇਖੀਏ, ਮੈਂ ਪ੍ਰਧਾਨ ਮੰਤਰੀ ਜੀ ਨੂੰ ਕਹਿੰਦਾ ਵੀ ਆਪਣੇ ਮੰਤਰੀਆਂ ਨੂੰ ਭੇਜੋ ਕਿ ਜ਼ਮੀਨ ਤੇ ਆ ਕੇ ਨਾ ਪਿੰਡਾਂ ਦੇ ਵਿੱਚ ਆ ਕੇ ਦੇਖਣ। ਇਹ ਐਕਸਪੋਰਟ ਕੁਆਲਿਟੀ ਦੀ ਬਾਸਮਤੀ ਹੁੰਦੀ ਸੀ, ਇਸ ਵੇਲੇ ਚਾਰੋਂ ਪਾਸੇ ਬਦਬੂ ਆ ਰਹੀ ਹੈ, ਪਤਾ ਨਹੀਂ ਕਿੰਨੇ ਜੀਵ ਜੰਤੂ ਇਹਦੇ ਵਿੱਚ ਮਰੇ ਹੋਏ ਆ ਛੋਟੇ ਮੋਟੇ, ਔਰ ਪਾਣੀ ਖੜਾ ਹੋਇਆ ਅਜੇ ਵੀ ਇੱਕ ਮਹੀਨਾ ਹੋ ਚੱਲਿਆ ਜੀ ਹੜ੍ਹਾਂ ਨੂੰ ਆਇਆ ਨੂੰ, ਤੇ ਅਜੇ ਵੀ ਨਾਲ ਇਹਨਾਂ ਦਾ ਜਿਹੜਾ ਨੋਮਨੀ ਨਦਾ ਹੈਗਾ ਪੂਰਾ ਭਰਿਆ ਆ ਰਿਹਾ, ਜਿਹੜਾ ਪਿੱਛੋਂ ਆ ਰਿਹਾ ਸੱਕੀ ਨਦੀ ਜਿਹਨੂੰ ਕਹਿੰਦੇ ਆ ਅਸੀਂ, ਸਾਰੇ ਰਾਵੀ ਦੇ ਵਿੱਚ ਜਾਂਦੇ ਆ, ਔਰ ਇਹਦੇ ਵਿੱਚ ਆ ਕੋਠਿਆਂ ਦੇ ਉੱਪਰੋਂ ਦੀ ਪਾਣੀ ਚੱਲ ਗਿਆ ਜੀ, ਕੋਈ ਫਸਲ ਨਹੀਂ ਬਚੀ, ਬਾਗ ਵੀ ਬਰਬਾਦ ਹੋ ਗਿਆ, ਗੰਨਾ ਵੀ, ਕੋਈ ਫਸਲ ਨਹੀਂ ਬਚੀ ਆ ਲੋਕਾਂ ਦੀ। ਤੇ ਇਹ ਜਿਹੜੀ ਜ਼ਮੀਨ ਹੈ ਅਜੇ ਇਹਨੂੰ ਤਿਆਰ ਕਰਨ ਵਾਸਤੇ ਆ ਸਾਰਾ ਕੁਛ ਇਹਨੂੰ ਕੌਣ ਵੱਢੂਗਾ ਜੀ ਇਹਨਾਂ ਨਾ ਜੀ। ਤੇ ਜਿਹੜਾ ਕੇਂਦਰ ਦਾ ਕਹਿੰਦੇ ਆ ਬਾਰਾਂ ਹਜ਼ਾਰ ਕਰੋੜ, ਉਹ ਸਿਰਫ ਤੇ ਸਿਰਫ ਜਿਹੜਾ ਹੈਗਾ ਉਹ ਇਹਦੇ ਵਾਸਤੇ ਜਿਹੜਾ ਕੇਂਦਰ ਸਰਕਾਰ ਦਿੰਦੀ ਆ, ਜਿਹੜਾ ਉਹ ਕਹਿੰਦੇ ਆ ਬਾਰਾਂ ਹਜ਼ਾਰ ਕਰੋੜ ਵਾਲਾ ਜਿਹੜਾ ਐਸ ਡੀ ਆਰ ਐਫ ਦਾ ਪੈਸਾ, ਇਹਦੇ ਚੋਂ ਛੇ ਹਜ਼ਾਰ ਅੱਠ ਸੌ ਪਰ ਏਕੜ ਦਿੰਦੇ ਆ ਜੀ, ਅਠਾਹਠ ਸੌ ਰੁਪਈਆ ਪਰ ਏਕੜ ਦਿੰਦੇ ਆ। ਬਾਕੀ ਜੇ ਅਸੀਂ ਵੀਹ ਹਜ਼ਾਰ, ਸਾਡੇ ਮੁੱਖ ਮੰਤਰੀ ਨੇ ਕਿਹਾ ਬਾਕੀ ਦਾ ਤਾਂ ਉਹ ਦੇਣਗੇ, ਕੇਂਦਰ ਪੰਜਾਬ ਸਰਕਾਰ ਦੇਊਗੀ ਨਾ ਤੇਰਾਂ ਹਜ਼ਾਰ ਦੋ ਸੌ ਤਾਂ।
ਤੇ ਉਹ ਕੰਡੀਸ਼ਨ ਰਿਲੈਕਸ ਕਰਨ ਲਈ ਕਹਿ ਰਹੇ ਆ। ਇਸੇ ਤਰ੍ਹਾਂ ਘਰਾਂ ਵਾਸਤੇ ਆ, ਮਵੇਸ਼ੀਆਂ ਦਾ, ਪਸ਼ੂਆਂ ਦੇ ਹੈਗੇ ਆ ਸਾਰੇ, ਉਹ ਤਾਂ ਗੱਡੇ ਨਾਲ ਕੱਟਾ ਬੰਨ੍ਹਣ ਵਾਲੀ ਗੱਲ ਕਰ ਰਹੇ ਆ ਵੀ ਉਹਨੂੰ ਕੰਡੀਸ਼ਨ ਨੂੰ ਰਿਲੈਕਸ ਕਰਨ ਦੀ ਲੋੜ ਆ। ਉਹਦੀ ਚਿੱਠੀ ਲਿਖੀ ਹੋਈ ਆ ਮੁੱਖ ਮੰਤਰੀ ਸਾਹਿਬ ਨੇ, ਧਾਲੀਵਾਲ ਸਾਹਿਬ ਵੀ ਬੜੀ ਵਾਰੀ ਕਹਿ ਚੁੱਕਿਆ, ਜਿਹਦਾ ਖੇਤ ਉਹਦੀ ਰੇਤ। ਇਹਨਾਂ ਨੇ ਇਹਨਾਂ ਨੇ ਸਭ ਤੋਂ ਪਹਿਲਾਂ ਇਹ ਮੁੱਦਾ ਚੱਕਿਆ ਸੀ ਔਰ ਮੁੱਖ ਮੰਤਰੀ ਸਾਹਿਬ ਨੇ ਨਾਲ ਦੀ ਨਾਲ ਕਰਤਾ। ਇਸੇ ਤਰ੍ਹਾਂ ਜਿਹੜੀ ਕੇਂਦਰ ਸਰਕਾਰ ਹੈ, ਉਹਨਾਂ ਨੂੰ ਵੀ ਜ਼ਮੀਨ ਤੇ ਆ ਕੇ ਹਾਲਾਤ ਦੇਖਣੇ ਚਾਹੀਦੇ ਆ। ਫਿਰ ਉਹਨਾਂ ਨੂੰ ਲੱਗੇਗਾ ਇਹ ਸੋਲਾਂ ਸੌ ਤਾਂ ਕੁਝ ਵੀ ਨਹੀਂ, ਸੋਲਾਂ ਹਜ਼ਾਰ ਵੀ ਘੱਟ ਹੈ। ਇੱਕ ਲੱਖ ਸੋਲਾਂ ਹਜ਼ਾਰ ਕਰਨਗੇ ਤਾਂ ਜਾ ਕੇ ਲੋਕਾਂ ਦਾ ਜਿਹੜਾ ਹੈਗਾ ਆਪਣੇ ਪੈਰਾਂ ਸਿਰ ਹੋਣਗੇ। ਔਰ ਇਹ ਉਹ ਇਲਾਕਾ ਹੈਗਾ, ਇੱਥੋਂ ਨਾਲ ਹੀ ਤਿੰਨ ਚਾਰ ਕਿਲੋਮੀਟਰ ਤੇ ਪਾਕਿਸਤਾਨ ਦਾ ਬਾਰਡਰ ਹੈ ਦੂਜੇ ਪਾਸੇ। ਇੱਥੇ ਕਿੰਨੀ ਦੇਰ ਹੋਈ ਹੈ ਅਜੇ? ਤਿੰਨ ਚਾਰ ਮਹੀਨੇ ਪਹਿਲਾਂ ਇੱਥੇ ਉੱਪਰੋਂ ਡਰੋਨਾਂ ਗਿਰ ਰਹੀਆਂ ਸੀ ਜੀ, ਬੰਬ ਗਿਰ ਰਹੇ ਸੀ, ਰਾਕਟ ਗਿਰ ਰਹੇ ਸੀਗੇ। ਇਹ ਲੋਕ ਪਹਿਲਾਂ ਬੰਬਾਂ ਦੀ ਸਾਏ 'ਚ ਸੀਗੇ ਤੇ ਹੁਣ ਹੜ੍ਹਾਂ ਦੀ ਮਾਰ ਥੱਲੇ ਆ। ਤੇ ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਜੀ ਦੁਬਾਰਾ ਫਿਰ ਸੋਚਣਗੇ ਇਹਦੇ ਬਾਰੇ ਔਰ ਜ਼ਮੀਨ ਦੇ ਉੱਤੇ ਆ ਕੇ ਜ਼ਮੀਨ ਦੇ ਹਾਲਾਤ ਦੇਖ ਕੇ ਉਹ ਜਿਹੜਾ ਹੈਗਾ ਜਿਹੜਾ ਪੈਕੇਜ ਉਹਨੂੰ ਰਿਵਾਈਜ਼ ਕਰਕੇ ਇਹਨਾਂ ਲੋਕਾਂ ਨੂੰ, ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਹ ਹਜ਼ਾਰ ਪਰ ਏਕੜ ਉਹ ਦੇਣਾ ਚਾਹੀਦਾ, ਇਹਨੂੰ ਅਸੀਂ ਬਾਰਾਂ ਹਜ਼ਾਰ ਕਰੋੜ ਪਿਆ ਹੋਇਆ ਫਲਾਨਾ ਜੀ, ਚੀਫ ਸੈਕਟਰੀ ਨੇ ਕੀ ਕਹਿਤਾ, ਮੰਤਰੀ ਨੇ ਕੀ ਕਹਿਤਾ, ਉਹਨੂੰ ਛੱਡ ਦਿਓ। ਤੁਸੀਂ ਆਪਣੀਆਂ ਅੱਖਾਂ ਨਾਲ ਦੇਖੋ, ਫਿਰ ਫੈਸਲਾ ਕਰੋ ਵੀ ਤੁਸੀਂ ਇਨਸਾਫ ਕਰ ਰਹੇ ਹੋ ਪੰਜਾਬ ਦੇ ਨਾਲ।
ਕਿਸਾਨਾਂ ਦੇ ਦੱਸਣ ਅਨੁਸਾਰ ਇਸ ਇਲਾਕੇ ਵਿੱਚ ਦਸ ਫੁੱਟ ਤੱਕ ਪਾਣੀ ਭਰ ਗਿਆ ਸੀ, ਜਿਸ ਨਾਲ ਉਹਨਾਂ ਦੀ ਫਸਲ ਤਾਂ ਬੁਰੀ ਤਰ੍ਹਾਂ ਬਰਬਾਦ ਹੋ ਹੀ ਗਈ ਤੇ ਉਹਨਾਂ ਦੇ ਖੇਤ ਵੀ ਫਿਲਹਾਲ ਖਰਾਬ ਹੋ ਗਏ, ਜਿਨ੍ਹਾਂ ਨੂੰ ਠੀਕ ਕਰਨ ਵਿੱਚ ਕਾਫੀ ਮਿਹਨਤ ਤੇ ਪੈਸਾ ਲੱਗੇਗਾ।
ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ, ਧੰਨਵਾਦ।